ਨਮਸਕਾਰ, sachkahoon Punjabi news bulletin ਵਿੱਚ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਦੇਸ਼ ਦੁਨੀਆ ਦੀ ਟੌਪ 10 ਖਬਰਾਂ ਤੇ। ਦੇਸ਼ ਦੇ ਗਰੀਬ ਪਰਿਵਾਰਾਂ ਦੇ ਲਈ congress ਨੇ ਇੱਕ ਵੱਡਾ ਫੈਸਲਾ ਲਿਆ ਹੈ। ਸਾਡੀ ਸਰਕਾਰ ਆਵੇਗੀ ਤਾਂ ਉਹਨਾਂ ਨੇ ਆਖਿਆ ਕਿ 5 ਨਹੀਂ 10 ਕਿਲੋ ਰਾਸ਼ਨ ਹਰ ਮਹੀਨੇ ਲੋੜਵੰਦਾਂ ਨੂੰ ਕਰਵਾਇਆ ਜਾਏਗਾ ਉਪਲਬਧ। ਯੂਪੀਏ ਸਰਕਾਰ ਦੇ ਦਰਮਿਆਨ ਅਸੀਂ ਫੂਡ ਸਿਕਿਉਰਿਟੀ ਐਕਟ ਦੇ ਜ਼ਰੀਏ ਭੋਜਨ ਦੇ ਅਧਿਕਾਰ ਨੂੰ ਕਾਨੂੰਨੀ ਦਰਜਾ ਦਿੱਤਾ ਹੈ। 10 ਕਿਲੋ ਅਨਾਜ ਇਸ ਕੜੀ ਵਿੱਚ ਅਗਲਾ ਕਦਮ ਹੋਵੇਗਾ। ਸਿੰਗਾਪੁਰ ਅਤੇ ਹਾਂਗਕਾਂਗ ਦੇ ਬਾਅਦ ਹੁਣ ਨੇਪਾਲ ਦੇ ਵਿੱਚ ਵੀ ਭਾਰਤ ਦੇ ਦੋ ਮਸਾਲਾ ਬ੍ਰਾਂਡ ਐਵਰੈਸਟ ਅਤੇ MDH ਦੀ ਵਿਕਰੀ, ਖਪਤ ਅਤੇ ਆਯਾਤ ਤੇ ਰੋਕ ਲਗਾ ਦਿੱਤੀ ਹੈ। ਨੇਪਾਲ ਦੇ ਖਾਦ ਪ੍ਰੌਦਯੋਗਿਕੀ ਅਤੇ ਗੁਣਵੱਤਾ ਨਿਯੰਤਰਣ ਵਿਭਾਗ ਦੇ ਪ੍ਰਵਕਤਾ ਮੋਹਨ ਕ੍ਰਿਸ਼ਨ ਮਹਾਰੰਜਨ ਨੇ ਨਿਊਜ਼ ਏਜੰਸੀ ANI ਨੂੰ ਦੱਸਿਆ ਕਿ ਨੇਪਾਲ ਵਿੱਚ ਆਯਾਤ ਕੀਤੇ ਜਾ ਰਹੇ ਐਵਰੈਸਟ ਅਤੇ MDH brand ਦੇ ਮਸਾਲਿਆਂ ਦੇ ਆਯਾਤ ਤੇ ਪੂਰਨ ਤੌਰ ਤੇ ਲਗਾ ਦਿੱਤਾ ਗਿਆ ਪ੍ਰਤੀਬੰਧ। Char dham yatra ਦੇ ਲਈ ਕੇਦਾਰਨਾਥ, ਬਦਰੀਨਾਥ, ਗੰਗੋਤਰੀ ਅਤੇ ਯਮਨੋਤਰੀ ਦੇ ਵਿੱਚ ਸ਼ਰਧਾਲੂਆਂ ਦੀ ਭੀੜ ਪ੍ਰਸ਼ਾਸਨ ਦੇ ਲਈ ਲਗਾਤਾਰ ਬਣ ਰਹੀ ਚੁਣੌਤੀ। ਭਾਰੀ ਭੀੜ ਨੂੰ ਦੇਖਦਿਆਂ ਹੋਇਆਂ ਉੱਤਰਾਖੰਡ ਸਰਕਾਰ ਨੇ ਤਿੰਨ ਵੱਡੇ ਆਦੇਸ਼ ਜਾਰੀ ਕੀਤੇ ਹਨ। ਉੱਤਰਾਖੰਡ ਦੀ ਮੁੱਖ ਸਕੱਤਰ ਰਾਧਾ ਰਤੂੜੀ ਨੇ ਆਖਿਆ ਕਿ ਚਾਰੋਂ ਧਾਮ ਦੇ ਮੰਦਿਰ ਦੇ 50 ਮੀਟਰ ਦੇ ਦਾਇਰੇ ਦੇ ਵਿੱਚ ਰੀਲਜ਼ ਜਾਂ ਵੀਡੀਓ ਬਣਾਉਣ ਤੇ ਪੂਰਨ ਤੌਰ ਤੇ ਲਗਾ ਦਿੱਤੀ ਹੈ ਪਾਬੰਦੀ। ਨਾਲ ਹੀ VIP ਦਰਸ਼ਨ ਤੇ ਲੱਗੀ ਰੋਕ ਨੂੰ ਵੀ 31 ਮਈ ਤੱਕ ਵਧਾ ਦਿੱਤਾ ਗਿਆ। ਹਰਿਆਣਾ ਦੇ ਵਿੱਚ ਸਰੀਰ ਝੁਲਸਾ ਦੇਣ ਵਾਲੀ ਗਰਮੀ ਪੈਣੀ ਸ਼ੁਰੂ ਹੋ ਚੁੱਕੀ ਹੈ। 24 ਘੰਟੇ ਵਿੱਚ ਦਿਨ ਦਾ ਸਭ ਤੋਂ ਜ਼ਿਆਦਾ ਤਾਪਮਾਨ ਸੀਜ਼ਨ ਵਿੱਚ ਪਹਿਲੀ ਵਾਰ 46 ਡਿਗਰੀ ਦੇ ਪਾਰ ਪਹੁੰਚ ਗਿਆ। ਇਸ ਨੂੰ ਦੇਖਦੇ ਹੋਏ ਮੌਸਮ ਵਿਭਾਗ ਨੇ ਪੂਰੇ ਸੂਬੇ ਦੇ ਵਿੱਚ heat wave ਲੋ ਦਾ ਔਰੇਂਜ ਅਲਰਟ ਅਤੇ ਯੈਲੋ ਅਲਰਟ ਜਾਰੀ ਕਰ ਦਿੱਤਾ ਹੈ। ਲੋਕਾਂ ਨੂੰ ਸਵੇਰੇ 11 ਵਜੇ ਤੋਂ ਸ਼ਾਮ 4 ਵਜੇ ਤੱਕ 6 ਘੰਟੇ ਘਰ ਵਿੱਚ ਰਹਿਣ ਦੀ ਮੌਸਮ ਵਿਭਾਗ ਨੇ ਦਿੱਤੀ ਸਲਾਹ। ਸੂਬੇ ਵਿੱਚ 21 ਮਈ ਤੱਕ heat wave ਦੇ ਹਾਲਾਤ ਏਦਾਂ ਹੀ ਰਹਿਣਗੇ। ਅਗਰ ਤੁਹਾਡੇ ਮਨ ਵਿੱਚ ਚੋਣ ਪ੍ਰਚਾਰ ਨੂੰ ਲੈ ਕੇ ਕੋਈ ਵੀ ਸੰਦੇਹ ਜਾਂ ਫਿਰ ਕਿਸੇ ਵੀ ਤਰ੍ਹਾਂ ਦੀ ਕੋਈ ਸ਼ਿਕਾਇਤ ਹੈ ਤਾਂ VOTING ਕਿਸ ਤਰ੍ਹਾਂ ਕਰਨੀ ਚਾਹੀਦੀ ਹੈ, ਫੋਟੋ ਜਾਂ ਕਾਰਡ ਨਹੀਂ ਮਿਲ ਰਿਹਾ ਤਾਂ ਤੁਹਾਨੂੰ ਪਰੇਸ਼ਾਨ ਹੋਣ ਦੀ ਲੋੜ ਨਹੀਂ ਹੈ। ਪੰਜਾਬ ਨਿਰਵਾਚਨ ਆਯੋਗ ਹੁਣ ਤੁਹਾਡੀ 24 ਘੰਟੇ ਸੁਣਵਾਈ ਕਰੇਗਾ। ਇਸ ਦੇ ਲਈ ਮਾਤਰ ਤੁਹਾਨੂੰ ਟੋਲ ਫ੍ਰੀ ਨੰਬਰ 1950 ਤੇ ਕਾਲ ਕਰਨੀ ਹੋਵੇਗੀ। ਅਜਿਹਾ ਕਰਨ ਦੇ ਬਾਅਦ ਤੁਹਾਡੀ ਹਰ ਸਮੱਸਿਆ ਦਾ ਤੁਰੰਤ ਕੀਤਾ ਜਾਏਗਾ ਸਮਾਧਾਨ। ਚੰਡੀਗੜ੍ਹ ਵਿੱਚ ਲੋਕ ਸਭਾ ਚੋਣਾਂ ਦੇ ਬਾਅਦ ਕਈ ਵਿਭਾਗਾਂ ਵਿੱਚ ਬੰਪਰ ਭਰਤੀਆਂ ਹੋਣ ਵਾਲੀਆਂ ਹਨ। ਅਜੇ ਚੋਣ ਜਾਬਤਾ ਲੱਗੇ ਹੋਣ ਦੇ ਕਾਰਨ ਇਹ ਭਰਤੀਆਂ ਨਹੀਂ ਹੋ ਪਾ ਰਹੀਆਂ। ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਚੰਡੀਗੜ੍ਹ ਪ੍ਰਸ਼ਾਸਨ ਨੂੰ 6 ਮਹੀਨਿਆਂ ਦੇ ਅੰਦਰ ਸਾਰੇ ਖਾਲੀ ਪਈਆਂ ਅਸਾਮੀਆਂ ਨੂੰ ਭਰਨ ਦੇ ਆਦੇਸ਼ ਸੁਣਾਇਆ ਸੀ। ਇਸ ਦੇ ਬਾਅਦ ਚੰਡੀਗੜ੍ਹ ਪ੍ਰਸ਼ਾਸਨ ਨੇ ਇਸ ਦੇ ਲਈ ਰਿਵਿਊ ਬੈਠਕ ਕੀਤੀ ਸੀ। ਸਾਰੇ ਵਿਭਾਗਾਂ ਦੇ ਵਿੱਚ ਖਾਲੀ ਪਈ ਅਸਾਮੀਆਂ ਦੀ ਸੂਚੀ ਬਣਾ ਲਈ ਗਈ ਹੈ। ਚੋਣ ਜਾਬਤਾ ਹਟਣ ਦੇ ਬਾਅਦ ਇਸ ਦੇ ਲਈ ਵਿਗਿਆਪਨ ਜਲਦ ਕੱਢਿਆ ਜਾਵੇਗਾ। ਕੇਂਦਰੀ ਗ੍ਰਹਿ ਮੰਤਰਾਲਾ ਨੇ IPC cadre strength ਰੀਸ਼ਡਿਊਲ ਮਾਮਲੇ ਦੇ ਵਿੱਚ ਹਰਿਆਣਾ ਸਰਕਾਰ ਨੂੰ ਝਟਕਾ ਦਿੱਤਾ ਹੈ। MHA ਗ੍ਰਹਿ ਮੰਤਰਾਲੇ ਤਰਫੋਂ ਸਰਕਾਰ ਦੀ ਤਰਫੋਂ ਭੇਜੇ ਗਏ ਪ੍ਰਸਤਾਵ ਨੂੰ ਕਈ ਆਬਜ਼ਰਵੇਸ਼ਨ ਲਗਾ ਕੇ ਵਾਪਸ ਭੇਜ ਦਿੱਤਾ ਗਿਆ। ਸਰਕਾਰ ਪਿਛਲੇ 2 ਸਾਲਾਂ ਤੋਂ IAS cadre strength ਰੀਸ਼ਡਿਊਲ ਨਹੀਂ ਕਰਵਾ ਪਾ ਰਹੀ ਹੈ।
ਪ੍ਰਧਾਨ ਮੰਤਰੀ narendra modi ਭਲਕੇ ਦੁਪਹਿਰ ਬਾਅਦ ਹਰਿਆਣਾ ਵਿੱਚ ਸੋਨੀਪਤ ਲੋਕ ਸਭਾ ਖੇਤਰ ਦੇ ਗੋਹਾਣਾ ਵਿੱਚ ਚੁਣਾਵੀ ਰੈਲੀ ਨੂੰ ਕਰਨਗੇ ਸੰਬੋਧਿਤ। ਗੋਹਾਣਾ ਵਿੱਚ ਭਾਜਪਾ ਦੀ ਇਹ ਚੋਣ ਰੈਲੀ ਦੇ ਨਾਲ ਲੱਗਦੇ ਸੋਨੀਪਤ ਸਮੇਤ 4 ਜ਼ਿਲ੍ਹਿਆਂ ਤੋਂ ਕਵਰ ਕਰੇਗੀ। ਦੱਸ ਦਈਏ ਕਿ ਗੋਹਾਣਾ ਦੀ ਸੀਮਾ ਜੀਂਦ, ਰੋਹਤਕ, ਪਾਣੀਪਤ ਤੋਂ ਸਟੀ ਹੋਈ ਹੈ। ਗੋਹਾਣਾ ਦੇ ਵਿੱਚ ਸੈਕਟਰ 13 ਅਤੇ 14 ਦੇ ਵਿੱਚ 40 ਏਕੜ ਜ਼ਮੀਨ ਹੈ, ਜਿੱਥੇ ਭਾਜਪਾ ਤਰਫੋਂ ਪ੍ਰਧਾਨ ਮੰਤਰੀ ਮੋਦੀ ਦੀ ਰੈਲੀਆਂ ਦੀ ਕੀਤੀ ਜਾ ਰਹੀਆਂ ਤਿਆਰੀਆਂ। ਰਾਜਸਥਾਨ ਦੇ 6 ਜ਼ਿਲ੍ਹਿਆਂ ਵਿੱਚ ਲੋਕਾਂ ਨੂੰ ਤੇਜ਼ ਗਰਮੀ ਅਤੇ heat wave ਤੋਂ ਮਿਲ ਸਕਦੀ ਹੈ ਥੋੜੀ ਰਾਹਤ। ਮੌਸਮ ਵਿਭਾਗ ਨੇ ਅਗਲੇਰੇ 3 ਘੰਟਿਆਂ ਵਿੱਚ ਜੈਪੁਰ, ਅਜਮੇਰ, ਸੀਕਰ, ਰਾਜਸਮੰਦ, ਉਦੈਪੁਰ ਅਤੇ ਭੀਲਵਾੜਾ ਦੇ ਵਿੱਚ ਬਰਸਾਤ ਹੋਣ ਦੀ ਸੰਭਾਵਨਾ ਜਤਾਈ। ਇਹੀ ਨਹੀਂ, ਸ਼ਾਮ ਨੂੰ 4 ਵਜੇ ਤੱਕ ਇਹਨਾਂ ਜ਼ਿਲ੍ਹਿਆਂ ਦੇ ਵਿੱਚ 30 ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਦੇ ਨਾਲ ਹਵਾ ਚੱਲ ਸਕਦੀ ਹੈ। ਇਸ ਤੋਂ ਪਹਿਲਾਂ ਅੱਜ ਸਵੇਰੇ ਮੌਸਮ ਵਿਭਾਗ ਨੇ ਅਗਲੇਰੇ 3 ਸੂਬਿਆਂ ਦੇ ਵਿੱਚ heat wave ਲੂ ਚੱਲਣ ਦਾ ਅਲਰਟ ਕੀਤਾ ਜਾਰੀ। ਪੰਜਾਬ ਵਿੱਚ ਲੋਕ ਸਭਾ ਚੁਣਾਵ 2024 ਦੇ ਦਰਮਿਆਨ ਕੈਂਡੀਡੇਟਸ ਨੇ ਬੀਤੇ 20 ਸਾਲ ਦਾ ਰਿਕਾਰਡ ਤੋੜ ਦਿੱਤਾ ਹੈ। ਇਸ ਸਾਲ ਪੰਜਾਬ ਦੀ 13 ਸੀਟਾਂ ਤੇ ਹੁਣ 339 ਉਮੀਦਵਾਰ ਚੁਣਾਵ ਲੜ ਰਹੇ ਹਨ। ਉੱਥੇ ਬੀਤੇ 2019 ਚੋਣਾਂ ਦੀ ਗੱਲ ਕਰੀਏ ਤਾਂ ਮਾਤਰ 278 ਉਮੀਦਵਾਰ ਮੈਦਾਨ ਵਿੱਚ ਸਨ। ਅੱਜ ਨਾਮਜ਼ਦਗੀ ਵਾਪਸ ਲੈਣ ਦਾ ਆਖਰੀ ਦਿਨ ਹੈ, ਜਿਸ ਦੇ ਬਾਅਦ ਵੱਡੀ ਪਾਰਟੀਆਂ ਨੂੰ ਛੱਡ ਕੇ ਹੋਰ ਕੈਂਡੀਡੇਟਸ ਨੂੰ ਚੁਣਾਵ ਚਿੰਨ੍ਹ ਆਵੰਟਿਤ ਕੀਤੇ ਜਾਣਗੇ। ਫਿਲਹਾਲ ਇਸ news bulletin ਵਿੱਚ ਇੰਨਾ ਹੀ। ਜ਼ਿਆਦਾ ਖਬਰਾਂ ਵੇਖਣ ਲਈ YouTube ਤੇ ਟਾਈਪ ਕਰੋ sachkahoon Punjabi channel.